ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਆਪਣੀ ਨਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ, ਫਰਜ਼ ਸਮਝ ਕੇ। ਧੰਨਵਾਦ ਸਾਰਿਆਂ ਦਾ video ਵੇਖਣ ਲਈ। ਦੱਬ ਕੇ ਸ਼ੇਅਰ ਕਰ ਦਿਆ ਕਰੋ ਸੱਜਣੋ, ਹੋਰ ਵੀ ਕਿਸੇ ਦਾ ਫਾਇਦਾ ਹੋ ਜੇ। ਅੱਜ ਦੀ ਆਪਣੀ ਵਿਜ਼ਿਟ ਪਿੰਡ ਮਾੜੀ ਨੌਬਦ, ਜ਼ਿਲ੍ਹਾ ਤਰਨਤਾਰਨ ਸਾਹਿਬ ਤੇ ਤਹਿਸੀਲ ਇਹਨੂੰ ਲੱਗਦੀ ਪੱਟੀ। ਭਾਊ ਸਤਨਾਮ ਸਿੰਘ ਹੋਣਾ ਕੋਲ ਪਹੁੰਚੇ ਆ, ਕਰਦੇ ਆ ਗੱਲਬਾਤ, ਜੁੜੇ ਰਹੋ ਐਂਡ ਤੱਕ। ਫਰਜ਼ ਸਮਝ ਕੇ ਬਿਲਕੁਲ ਜਾਇਜ਼ ਕੀਮਤ ਵਿੱਚ ਕਰਾਉਣੇ ਆ ਖਰੀਦਦਾਰੀ। ਭਾਊ ਸਤਨਾਮ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਦਲੇਰ ਸਿੰਘ।
ਚੜ੍ਹਦੀ ਕਲਾ ਏ?
ਚੜ੍ਹ ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ।
ਮੌਜਾਂ ਲਾਈਆਂ ਪਈਆਂ।
ਮੌਜਾਂ ਮੌਜਾਂ ਜੀ।
ਅੱਛਾ, ਐਡਰੈਸ ਕਰੀਏ ਨੋਟ, ਪਿੰਡ ਜ਼ਿਲ੍ਹਾ ਠੀਕ ਆ, ਤੇ ਮੋਬਾਈਲ ਨੰਬਰ?
ਮਾੜੀ ਨੌ ਬਾਅਦ, ਤਰਨਤਾਰਨ, ਚੁਰਾਨਵੇਂ ਛੇ ਇਕੱਤੀ ਉਣਹੱਤਰ ਅੱਠ ਛਿਆਸੀ।
ਹਾਂ ਜੀ ਠੀਕ ਆ। ਸ਼ੁਰੂਆਤ ਕਰੀਏ ਪਹਿਲੇ ਨੰਬਰ ਵਾਲੀ ਤੋਂ, ਹਨਾ? ਭਾਊ ਨੇ ਖੋਲੀ, ਕਿਆ ਬਾਤ ਯਾਰ, ਥਾਂਲੇ ਵਾ ਬੜਾ ਭਾਊ ਕਮਾਲ ਦਾ ਹੈ।
ਇਹ ਪਹਿਲੇ
video ਤਾਂ ਭਾਵੇਂ ਤੂੰ ਪਹਿਲੇ ਹੀ ਪਾਉਣ ਲੱਗਾ, ਪਰ ਬੰਬ ਹੀ ਕੱਢਤੀ ਹੈ। ਤੇ ਕਿੰਨਵਾਂ ਸੂਆ ਤੇ ਕਿੰਨਾ ਦੁੱਧ ਆ?
ਇਹ ਪਹਿਲੇ ਨੇ ਆ, ਪਹਿਲੇ ਸੂਏ ਜੀ।
ਪਹਿਲਣ ਆ, ਥਣ ਬੜੇ ਕਰੇਲੇ ਵਰਗੇ ਕਰੀ ਫਿਰਦੀ ਆ ਨਾ, ਕਿਉਂ ਭਾਊ?
ਹਾਂਜੀ ਹਾਂਜੀ ਸਰ,
ਵਾਹ ਵਾਹ ਵਾਹ, ਕਮਾਲ ਹੀ ਆ, ਜਿੰਦੀ ਰਵੇ। ਨੋਕ ਵਾਲਾ ਥਣ, ਚਵਾਈ ਕਿੱਦਾਂ ਗਰਲ ਗਰਲ ਆਉਂਦੀ ਤੇ ਨਹੀਂ?
ਗਰਲ ਗਰਲ ਦੇ
ਵਾਹ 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 ਵਾਹ। ਲਓ ਸੱਜਣੋ, ਬਾਹਰ ਨਾ ਥੋੜੀ ਜਿਹੀ ਬਾਰਿਸ਼ ਤੇ ਤੁਹਾਨੂੰ ਪਤਾ ਰੋਜ਼ਾਨਾ ਹੀ ਆ ਜਾਂਦੀ, ਇਹ ਵੀ ਰੱਬ ਦੀ ਕਿਰਪਾ। ਤੇ ਚਿੱਕੜ ਚੱਕੜ ਹੋਇਆ, ਚਲ ਲਾਗਿਓਂ ਲਾਗਿਓਂ ਘੁਮਾ ਘਮੂ ਕੇ ਵਿਖਾ ਦਿੰਦੇ ਆ। ਲਓ ਜੀ, ਲੈ ਆਓ ਭਾਊ, ਘੁਮਾ ਲਿਓ।
ਬਾਰਾਂ ਲੀਟਰ ਦੁੱਧ ਹੈਗਾ ਦਲੇਰ ਸਿੰਘ ਦੇ ਥੱਲੇ,
ਬਾਰਾਂ ਕਿਲੋ, ਠੀਕ ਆ, ਕਿਆ ਬਾਤ ਹੈ।
ਦੁੱਧ ਪੱਕਾ ਹੈਗਾ।
ਤੇ ਭਾਊ ਜੀ ਇਹਦੀ ਕੀਮਤ ਕੀ ਕਰ ਦਈਏ ਤੇ ਬੱਚਿਆਂ ਦੇ ਮਗਰ ਕੀ ਆ ਗਿਆ?
ਇਹਦੇ ਮਗਰ ਕੱਟਾ ਹੈ ਨਾਲ।
ਆ ਜਿਹੜਾ, ਅੱਛਾ ਉਧਰ ਬੱਚਾ ਬੱਝਾ। ਲਓ ਜੀ ਸੱਜਣੋ, ਬੱਚਾ ਵੇਖ ਲਓ ਸਾਹਮਣੇ ਬੱਚਾ, ਕਿੰਨੇ ਕੁ ਦਿਨਾਂ ਦਾ, ਕੋਈ ਦਸਾਂ ਦਾ ਪੰਦਰਾਂ ਦਾ ਅੰਦਾਜ਼ਾ ਲਾਇਓ।
ਨਹੀਂ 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 ਨਹੀਂ, ਇਹਨੂੰ ਛੇ ਸੱਤ ਦਿਨ ਹੋ ਗਏ ਸੂਈ ਨੂੰ।
ਤੇ ਹੂੰ ਅੱਛਾ, ਛੇ ਛੇ ਦਿਨ ਹੋ ਗਏ ਆ, ਠੀਕ ਆ।
ਹਾਂ, ਛੇ ਸੱਤ ਦਿਨ ਹੋ ਗਏ।
ਲਓ ਜੀ, ਆ ਜੇ ਬੱਚਾ ਸੱਜਣੋ, ਠੀਕ ਹੈ।
ਆ ਦੇ ਬੱਚੇ ਨੂੰ।
ਠਾ ਦਿਓ ਮਾੜਾ ਜਿਹਾ ਬੱਚੇ ਨੂੰ, ਇਹ ਕਿਉਂਕਿ ਚੈੱਕ ਚੁੱਕ ਹੋ ਜਾਂਦਾ, ਪਤਾ ਲੱਗ ਜਾਂਦਾ ਦੂਰੋਂ ਨੇੜਿਓਂ ਭੈਣ ਭਰਾ ਨੇ ਆਉਣਾ। ਲਓ ਜੀ, ਬੱਚਾ ਤਾਂ ਪੂਰਾ ਕਾਇਮ ਹੈ ਨਾ, ਹੂੰ ਗਿਰੀ ਰਗਾ।
ਨਹੀਂ, ਉਧਰ ਹੀ ਨਹੀਂ
ਤੇ ਭਾਊ ਜੀ ਦੀ ਆਓ ਮੂਹਰੇ ਸਾਹਮਣੇ ਤੇ ਦੀ ਕੀਮਤ ਕਰੀਏ, ਕੀ ਕੀਮਤ ਕਰ ਦਈਏ ਬਈ?
ਹੂੰ ਇੱਕ ਲੱਖ ਪੰਜੀ ਦੀ ਦੇ ਦਾਂਗੇ।
ਇੱਕ ਲੱਖ ਪੱਚੀ ਦੀ, ਪਿਆਰ ਮੁਹੱਬਤ ਕਰਕੇ ਕਿੰਨੇ ਦੀ ਦੇ ਦਈਏ ਐਂਡ?
ਹਾਂਜੀ, ਦੇ ਦਾਂਗੇ ਮੈਂ। ਹਾਂਜੀ ਹਾਂਜੀ, ਕੋਈ ਮਾਨਤਾ ਹੋ ਜੂ, ਕੋਈ ਥੋੜਾ ਪਤਾ ਕਰ ਲਾਂਗੇ ਦੋ ਹਜ਼ਾਰ ਦਾ, ਹਜ਼ਾਰ ਦਾ।
ਕਿੰਨਾ ਕੁ ਨਹੀਂ ਜਾਇਜ਼ ਜੇ ਕਰ ਦਈਏ, ਅਗਲਿਆਂ ਨੇ ਵੀ ਖਰੀਦ ਵੇਚਣੀਆਂ ਜਾ ਕੇ ਦੋ ਰੁਪਈਏ ਵੀਹ ਦੀ ਦੇ ਦਾਂਗੇ, ਸਤਾਰਾਂ ਦੀ ਨਾ ਕਰੀਏ, ਅਠਾਰਾਂ ਦੀ ਕਰ ਦਈਏ।
ਹੂੰ ਉਹਨੇ ਚੱਲ ਵੀਹ ਦੀ ਦੇ ਦਾਂਗੇ, ਵੀਹ ਦੀ ਦੇ ਦਾਂਗੇ। ਨਹੀਂ ਹੁੰਦੀ ਸਤਾਰਾਂ ਦੀ।
ਚੱਲ ਅਠਾਰਾਂ ਦੀ ਕਰ ਦਈਏ, ਹਨਾ?
ਹਾਂ, ਕੋਈ ਨਹੀਂ ਦੇ ਦਾਂਗੇ, ਦੇ ਦਾਂਗੇ ਦਲੇਰ ਸਿੰਘ।
ਐ ਨੂੰ ਵਿਖਾ ਦਈਏ। ਠੀਕ ਆ। ਲਓ ਜੀ, ਥਾਂ ਲੇਵਾ ਸੱਜਣੋ ਵੇਖੋ, ਕੱਟੀ ਤੇ ਪਹਿਲਣ, ਪਰ ਜਿਹੜਾ ਜਗਾੜ ਲਾਈ ਫਿਰਦੀ ਇਹ ਤੇ ਦੂਜਣਾ ਤੀਜਣਾ ਵਾਲਾ ਹੀ ਕਰਮਾਂ ਵਾਲੀ ਲਾਈ ਫਿਰਦੀ ਹੈ, ਜਿੰਦੀ ਰਵੇ, ਬਿਲਕੁਲ ਸਾਫ਼ ਆ। ਤੇ ਦੂਜੇ ਨੰਬਰ ਤੇ ਆ ਗਈ ਦੂਜਾ ਸੂਆ, ਤੀਜਾ ਪਾਉ ਇਹ ਕਿੰਨਵਾਂ ਸੂਆ ਜਿਹੜੀ ਖੋਲੀ ਨਾ ਖੋਲ ਲੈ ਚੱਲ ਪਾਉ ਤੂੰ ਤੀਜੇ ਸੂਏ ਦੇ ਖੋਲ ਕੇ ਤੋਰਾ ਤਾਰਾ ਕਰਵਾਉਣੇ ਤੁਹਾਨੂੰ ਚੈੱਕ।
ਹਾਂਜੀ, ਇਹ ਤੀਜੇ ਸੂਏ ਜੀ,
ਦੁੱਧ ਪੱਕਾ ਕਿੰਨਾ ਹੋਊ?
ਗਿਆਰਾਂ ਲੀਟਰ ਪੱਕਾ ਹੋਊਗਾ ਇਹਦੇ ਥੱਲੇ।
ਗਿਆਰਾਂ ਕਿਲੋ ਪੱਕਾ।
ਗਿਆਰਾਂ ਕਿਲੋ ਪੱਕਾ।
ਤੇ ਸੂਈ ਕਿੰਨੇ ਕੁ ਦਿਨਾਂ ਦੀ ਆ?
ਕੋਈ ਨਾਲ ਚੌਥਾ ਦਿਨ ਹੋ ਗਿਆ।
ਚਾਰ ਦਿਨ ਹੋ ਗਿਆ।
ਹਾਂ, ਚਾਰ ਦਿਨ।
ਕੱਟੀ ਕੱਟਾ ਮਗਰ?
ਕੱਟੀ ਮਗਰ ਕੱਟੀ ਆ।
ਕੱਟੀ ਆ ਗਈ ਸੱਜਣੋ। ਆ ਜਿਹੜੀ ਕੱਟੀ ਆ, ਲਓ ਜੀ, ਆ ਸੱਜਣੋ ਕੱਟੀ ਜਾਂਦੀ।
ਹਾਂਜੀ, ਆ ਕੱਟੀ।
ਠੀਕ ਆ, ਲੈ ਚੱਲੋ ਜੀ, ਕਮਾ ਇਹਨੂੰ ਤੋਰ ਦੋ ਬਾਹਰ ਨੂੰ, ਪਰਾਂ ਨੂੰ। ਲਓ ਜੀ, ਪਰਾਂ ਨੂੰ ਲੈ ਜਾਓ ਜੀ, ਪਰਲੇ ਬੰਨੇ ਨੂੰ।
ਮਾਮਾ
ਲਓ ਜੀ, ਲੈ ਆਓ ਭਾਊ ਜੀ, ਲੈ ਆਓ। ਮੈਂ ਵੱਡੀ ਆ, ਭਾਊ ਦੇ ਮੋਢੇ ਤੇ ਆਉਂਦੀ, ਇਹ ਅੰਦਾਜ਼ਾ ਲਾਇਓ ਤੁਸੀਂ ਜ਼ਰੂਰ, ਕਿਉਂਕਿ video 'ਚ ਅੰਦਾਜ਼ੇ ਲਾਏ ਜਾਂਦੇ, ਪਤਾ ਲੱਗ ਜਾਂਦਾ ਕਿ ਪਸ਼ੂ ਕਿੱਡਾ ਗਿਆ। ਤੇ ਪੂਰੀ ਵੱਡੀ ਮੈਂ ਆ, ਸੂਆ ਤੀਜਾ।
ਹਾਂਜੀ, ਤੀਜਾ ਜੀ।
ਵਾਹ ਜੀ ਵਾਹ, ਇਹ ਵੀ ਜਗਾੜ ਜਗੂੜ ਸੱਜਣੋਂ ਬਾਹਲਾ ਚੰਗਾ ਲਾਈ ਫਿਰਦੀ, ਜਿੰਦੀ ਰਹੇ। ਤੇ ਇਹਦਾ ਰੇਟ ਜੀ?
ਇੱਕ ਲੱਖ ਤੀਹ ਦੀ ਦੇ ਦਾਂਗੇ।
ਹਾਂ ਨਾ ਜੀ,
ਥੋੜ੍ਹਾ ਬਹੁਤ ਕਰ ਲਾਂਗੇ ਵਾਧਾ ਘਾਟਾ ਜੀ, ਦੋ ਚਾਰ ਹਜ਼ਾਰ ਦਾ ਹੋ ਜਾਊਗਾ ਤੇ ਘਾਟਾ ਜ਼ਿਆਦਾ ਨਹੀਂ
ਕਿੰਨਾ ਕੁ ਕਰ ਦਈਏ? ਅੱਛਾ, ਪੰਜ ਕੁ ਤੀਕਰ ਕਰਨਾ, ਪੱਚੀ ਦੀ।
ਨਾ ਕਰ ਲਾਂਗੇ, ਪੰਜ ਪੱਚੀ ਦੇ ਲਾਂਗੇ।
ਜੇ ਹੋਰ ਫੋਨ ਲਾਵੇ ਤੇ ਹੋਰ ਕੋਈ ਘਟਾ ਲਾਂਗੇ ਕਿ ਹਜ਼ਾਰ ਦੋ ਹਜ਼ਾਰ।
ਨਹੀਂ, ਹੋਰ ਨਹੀਂ ਕੱਟਣਾ, ਘਾਟਾ ਪੈਂਦਾ ਦਲੇਰ ਸਿੰਘ।
ਚੱਲ ਥੋੜਾ ਬੜਾ ਪਿਆ ਪਿਆਰ ਮੁਹੱਬਤ ਕਰਦੀ, ਪਿਆਰ ਮੁਹੱਬਤ ਕਰਨਾ ਸਿੱਖ, ਹਨਾ?
ਹਾਂ, ਕੋਈ ਨਹੀਂ ਉਹ ਹੂੰ
ਠੀਕ ਆ। ਤੀਜੇ ਨੰਬਰ ਤੇ ਆ ਗਈ ਨੀਲੀ ਰਾਵੀ, ਸੂਈ ਸਵਾਈ ਨਾ।
ਆ ਸੂਈ।
ਠੀਕ ਹੈ। ਆਹ ਕੱਟੀ ਕੱਟਾ, ਲੋ ਜੀ, ਆਹ ਕੱਟਾ ਜੀ, ਤਾਜੀ ਸੱਜਰੀ, ਇਹ ਵੀ ਸੂਈ ਹਿਸਾਬ ਨਾਲ।
ਹਾਂ, ਸੱਜਰ ਸੱਜਰ ਤੇ ਚਾਰ ਦਿਨ ਹੋਏ ਸੂਈ ਨੂੰ।
ਇਹਦਾ ਦੁੱਧ ਕਿੰਨਾ ਹੋਊ ਜੀ?
ਹੁਣ ਮੌਕੇ ਤੇ ਹਾਜ਼ਰ ਗਿਆਰਾਂ ਲੀਟਰ ਹੋਊ।
ਹਾਂਜੀ, ਗਿਆਰਾਂ। ਲਓ ਜੀ, ਨੀਲੀ ਰਾਵੀ ਆ ਗਈ ਗਿਆਰਾਂ ਕਿਲੋ ਵਾਲੀ, ਪਿਓਰ ਨੀਲੀ ਆ ਗਈ, ਹਨਾ? ਥਾਣ ਬੜਾ ਸੋਹਣਾ ਲੱਗਾ। ਲੈ ਜੀ।
ਚਵਾਈ ਬੜੀ ਆ ਦਲੇਰ ਸਿੰਘ ਲੱਗੀ ਤੇ।
ਅੱਛਾ, ਦੋ ਦੀ ਮੋਟਰਾਂ ਕੋ ਵਰੂਗੀ।
ਹਾਂ, ਬੜੀ
ਠੀਕ ਹੈ। ਟੇਢੇ ਕੱਟ ਦੇ ਵਿੱਚ ਆ ਗਈ ਨਾ, ਬਿੱਲੀ ਮਣਕੀ ਅੱਖ। ਭਾਊ ਜਰੇ ਨੂੰ ਉਨਾਹਠ ਗਿਆਰਾਂ ਕੋ ਧੱਕੀ ਫਿਰਦੀਆਂ। ਲਓ ਜੀ, ਚੱਲ ਭਾਈ ਕਰਮ ਵਾਲੀਏ। ਲਓ ਜੀ, ਤੇ ਭਾਊ ਜੀ ਦਾ ਰੇਟ
ਇਹ ਦੇ ਦਾਂਗੇ ਇੱਕ ਲੱਖ ਪੰਜ ਦੀ।
ਇੱਕ ਪੰਜ ਦੀ, ਲੱਖ ਦੀ ਕਰਦੇ ਭਾਊ, ਲੱਖ ਦੀ ਕਰਦੇ।
ਇੱਕ ਪੰਜ ਦੀ। ਹਾਂ, ਘਾਟਾ ਪੈਣ ਡਿਆ ਦਲੇਰ ਸਿੰਘ, ਫਾਇਦਾ ਕੋਈ।
ਯਾਦ ਕਰੇ ਆਖੇ ਮੈਂ ਜਾਣਾ ਤੇ ਸਤਨਾਮ ਸਿੰਘ ਕੋਲ ਭਾਊ ਕੋਲ ਜਾਣਾ, ਮੱਝ ਲਿਆਉਣੀ ਤੇ ਉੱਥੋਂ ਹੀ ਘਰ ਘਰ ਵਿੱਚ ਸਮੁੰਦਰ ਹੀ ਸਮੁੰਦਰ ਕਰਤੇ ਘਰ ਵਿੱਚ, ਘਰਾਂ ਵਿੱਚ।
ਹਾਂ, ਚੱਲ ਦੇ ਦਾਂਗੇ ਇੱਕ ਲੱਖ ਦੋ ਦੀ ਦੇ ਦਾਂਗੇ। ਨਾ ਨਾ, ਦੇ ਦਾਂਗੇ ਇੱਕ ਦੋ ਦੀ ਚੱਲ
ਲੱਖ ਪੂਰੇ ਦੀ ਕਰਦੇ, ਕੁਛ ਨਹੀਂ ਹੁੰਦਾ, ਯਾਦ ਕਰੇ ਕੋਈ ਖੜ ਕੇ।
ਦੇ ਦਾਂਗੇ, ਚੱਲ ਦੇ ਦਾਂਗੇ ਦਲੇਰ ਸਿੰਘ, ਦੇ ਦਾਂਗੇ।
ਠੀਕ ਆ, ਲੈ ਆਓ ਭਾਊ ਕੱਢ ਕੇ,
ਤੇਰੀ ਆਖੀ ਥੋੜਾ ਮੋੜਨੀ ਦਲੇਰ ਸਿੰਘ।
ਲੈ ਆਓ ਕੱਢ ਕੇ। ਇਹ ਬਿਨਾਂ ਬੱਚੇ ਤੋਂ ਦੁੱਧ ਕਿੰਨਾ ਜੀ?
ਇਹ ਬਿਨਾਂ ਬੱਚੇ ਤੋਂ, ਇਹਦੇ ਥੱਲੇ ਨੌ ਲੀਟਰ ਪੱਕਾ ਦੁੱਧ ਮਿੰਤੀ ਦਾ, ਕੋਈ ਟੀਕਾ ਨਹੀਂ, ਕੋਈ ਪਹਾੜੇ ਦੇ ਮਿਲਣਾ ਇਹਨੇ, ਇਸ ਤਰ੍ਹਾਂ ਹੀ ਥਾਪੀ ਦੇ।
ਮਿੰਤੀ ਦਾ। ਇਸ ਤਰ੍ਹਾਂ ਹੀ ਥਾਪੀ ਤੇ ਚਾਟ ਪਾ ਕੇ ਸੱਜਣੋ। ਲਓ ਜੀ, ਚਾਟ ਤੇ ਮਿਲਦੀ ਜੇ ਨੌ ਕਿਲੋ,
ਨੌ ਕਿਲੋ ਦੁੱਧ ਪੱਕਾ ਹੈਗਾ।
ਨੌ ਕਿਲੋ ਪੱਕਾ। ਤੇ ਬੱਚਾ ਸਪੇਅਰ ਹੋ ਗਿਆ ਜੀ। ਲੈ ਆਓ ਭਾਊ ਜੀ, ਲੈ ਆਓ। ਮੈਂ ਇਹ ਵੀ ਚੰਗੀ ਜੇ, ਨੀਲੀ ਰਾਵੀ ਦੇ ਵਿੱਚ ਖਿਆਲ ਰੱਖਦੀ ਏ ਅੱਸੀ ਪਰਸੈਂਟ ਦਾ ਸੱਜਣੋ। ਲਓ ਜੀ, ਨੌ ਕਿਲੋ ਦੁੱਧ ਤੇ ਮਿਲੂਗੀ ਪਹਾੜੇ ਤੇ ਚਾਟ ਤੇ ਬਿਲਕੁਲ। ਤੇ ਭਾਊ ਜੀ ਦਾ ਕੀਮਤ ਕੀ ਕਰ ਦਈਏ ਜੈਸ ਨੂੰ?
ਇਹ ਦੇ ਦਾਂਗੇ ਪਚਾਸੀ ਹਜ਼ਾਰ ਦੀ, ਚਲੋ ਪਚਾਸੀ ਦੇ ਛੱਡ ਦਾਂਗੇ, ਅੱਸੀ ਦੀ ਦੇ ਦਾਂਗੇ।
ਪਚਾਸੀ ਦੀ, ਪੰਜ ਹੀ ਛੱਡ ਦੇ, ਅੱਸੀ। ਜੈਸ ਨੂੰ ਸੱਜਣੋਂ ਅੱਸੀ ਦੀ ਨੌ ਕਿਲੋ ਦੁੱਧ, ਠੀਕ ਆ। ਤੇ ਆ
ਦੁੱਧ ਜਿੰਨਾ ਪਾਓਗੇ ਓਨਾ ਕਰ ਲਓਗੇ, ਦੁੱਧ ਦੀ ਗੱਲ ਕੋਈ।
ਬਿਲਕੁਲ ਚਾਰ ਪਸ਼ੂ ਆ ਭਾਊ ਸਤਨਾਮ ਸੋਹਣਾ ਕੋਲ, ਪਿੰਡ ਪਹੁੰਚਣਾ ਪਊਗਾ ਮਾੜੀ ਨੌ ਬਾਅਦ, ਠੀਕ ਆ।
ਲਿਆ ਗਾਂ, ਗਾਂ ਲਿਆ ਮਮਾ, ਲਿਆ ਗਾਂ।
ਤੇ ਖਰੀਦਦਾਰੀ ਆਪਣੀ ਕਰਿਓ। ਕੱਟਾ ਵੀ ਇੱਕ ਹੈਗਾ ਏ, ਠੀਕ ਆ।
ਇੱਕ ਕੱਟਾ ਹੈਗਾ ਉਹ ਵਿਖਾਉਣੇ ਜੀ, ਉਹ ਤੋਂ ਵੇਖਾਵਾਂ।
ਆ ਬੱਚਾ ਸੱਜਣੋ ਵੱਛੀ ਆ, ਇੱਕ ਵੈੜ ਵੀ ਤੁਹਾਨੂੰ ਵਿਖਾਉਣੇ ਆ। ਤੇ ਸੂਆ ਸੂਆ ਕਿੰਨਾ ਹੈ?
ਤੀਜਾ ਸੂਆ, ਤੀਜਾ ਸੂਆ,
ਤੀਜਾ। ਦੁੱਧ ਬਾਈ ਕਿੰਨਾ ਹੋਊਗਾ?
ਦਸ ਲੀਟਰ ਪੱਕਾ ਹੋਊ।
ਦਸ ਪੱਕਾ ਹੋਊਗਾ। ਲੈ ਚੱਲ ਭਾਊ ਜੀ, ਤੀਜਾ ਸੂਆ ਤੇ ਦਸ ਕਿਲੋ ਦੁੱਧ ਹੋਊਗਾ। ਲਓ ਜੀ, ਰੇਟ ਜਾਇਜ਼ ਹੀ ਆ ਭਾਊ ਜੀ?
ਇਹ ਦੇ ਦਾਂਗੇ ਆਪਾਂ ਚਾਲੀ ਹਜ਼ਾਰ ਦੀ।
ਨਹੀਂ, ਖੁੱਲਾ ਕਰੀਏ ਮਾਨਤਾ, ਖੁੱਲਾ ਕਰੀਏ।
ਹੂੰ ਖੁੱਲਾ ਪੰਜ ਘਟਾ ਦਿੰਦੇ, ਹੋਰ ਕੀ ਹੈ ਨਾ, ਪੈਂਤੀ ਦੇ ਦਾਂਗੇ ਚੱਲ।
ਪੈਂਤੀ ਦੀ, ਚੌਂਤੀ ਦੀ ਨਾ ਕਰੀਏ, ਚੌਂਤੀ ਦੀ
ਹੈਂ, ਨਹੀਂ ਚੌਂਤੀ ਦੀ ਬਚਣਾ ਕੁਛ ਨਹੀਂ ਤੇ ਗਾਂ ਲਿੱਸੀ ਲਿੱਸੀ ਆ, ਹੋਰ ਇਹ ਤੇ ਫਰਕ ਕੋਈ ਨਹੀਂ।
ਜਾਣ ਦਈਏ, ਚੌਂਤੀ ਹਜ਼ਾਰ ਦੀ ਜਾਣ ਦਈਏ ਭਰਾ, ਯਾਦ ਕਰੇ ਕੋਈ ਹਨਾ।
ਹੂੰ ਚਲੋ ਕੋਈ ਨਹੀਂ,
ਇੱਕ ਸੱਜਣੋਂ ਥੋੜ੍ਹਾ ਜਿਹਾ ਤੁਹਾਨੂੰ ਨੇੜਿਓਂ ਵਿਖਾਉਣੇ ਆ, ਕੱਟਾ ਸਾਹਮਣੇ ਵੇਖ ਰਹੇ ਜੇ ਚਰਦਾ ਪਿਆ ਹੈ। ਭਾਊ ਜੀ ਰੇੜੇ ਲੱਗਾ ਏ?
ਰੇੜੇ ਲੱਗਾ
ਰੇੜੇ ਲੱਗਾ, ਮਈਆਂ ਤਾਂ ਨਹੀਂ ਕਰੋ ਖਾਦਾ ਜੀ।
ਜਾ ਲਿਆ ਫੜ ਕੇ।
ਤੇ ਕਿੰਨੀ ਉਮਰ ਹੋ ਗਈ ਹੋਊਗੀ?
ਇਹਦੀ ਇਹ ਤਿੰਨਾਂ ਸਾਲਾਂ ਦਾ ਹੋ ਗਿਆ।
ਹਾਂ, ਤਿੰਨਾਂ ਦਾ ਹੋ ਗਿਆ।
ਹਾਂ ਹੋ ਗਿਆ।
ਤੇ ਕੀਮਤ ਜਾਇਜ਼ ਹੀ ਦੇ ਦੇਣਾ ਆਪਾਂ।
ਦੇ ਜਾਏ ਜੀ, ਇਹ ਅਠਾਈ ਹਜ਼ਾਰ ਦਾ ਦੇ ਦਾਂਗੇ।
ਕਿੰਨੇ ਕੁ ਦਾ? ਅਠਾਈ ਹਜ਼ਾਰ ਦਾ।
ਹਾਂ, ਨਹੀਂ ਪੰਜੀ ਦਾ ਹੋਣਾ ਅੰਦਲੇ ਦਾ।
ਪੰਜੀ ਦਾ ਨਾ ਕਰ ਦਈਏ? ਅੱਛਾ,
ਹਾਂ, ਅਠਾਈ ਤੋਂ ਘੱਟ ਨਹੀਂ ਦੇਣਾ।
ਅਠਾਈ ਹਜ਼ਾਰ ਤੋਂ ਸੱਜਣੋਂ ਘੱਟ ਨਹੀਂ ਦੇਣਾ।
ਹਾਂ
ਲਓ ਜੀ, ਕੱਟਾ ਵੀ ਆ ਗਿਆ ਜੀ ਨੇੜੇ ਸੱਜਣੋਂ ਬਿਲਕੁਲ। ਤੇ ਮੂੰਹ ਤੋਂ ਸ਼ਾਹ ਜੀ ਪਤਾ ਕੀ ਚੀਜ਼ ਕੀ ਹੈ ਭਲਾ? ਖੀਰਾ ਆ ਗਿਆ ਉਹ ਦੋਂਦਾ ਹੈ ਤੇ ਚੌਗਾ, ਮੂੰਹ ਤੋਂ ਕੀ ਆ?
ਚੌਗਾ ਅੱਛਾ
ਚਾਰ ਦੰਦ ਆ, ਚਾਰ ਦੰਦ ਆ ਗਿਆ ਹਨਾ। ਲਓ ਜੀ, ਇਹ ਮਿਲਣਾ ਹੈ ਤੁਹਾਨੂੰ ਅਠਾਈ ਹਜ਼ਾਰ ਦਾ, ਅਠਾਈ ਹਜ਼ਾਰ ਦਾ।
ਅਠਾਈ ਦਾ।
ਲਓ ਜੀ, ਖਰੀਦਦਾਰੀ ਕਰਿਓ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।